ਸਲਾਹ ਮਿੱਤਰਾਂ ਦੀ। ਕੁਝ ਮਿੱਤਰਾਂ ਆਣ ਸਲਾਹ ਦਿੱਤੀ, ਕਿੱਸਾ ਹੀਰ ਦਾ ਲਿਖ ਵਿਖਾਈਏ ਜੀ। ਛੱਡ ਫਾਲਤੂ ਊਟ ਪਟਾਂਗ ਲਿਖਤਾਂ, ਕਿਸੇ ਕੰਮ ਤੇ ਕਲਮ ਕਸਾਈਏ ਜੀ। ਥੱਕੇ ਹਾਰਿਆਂ ਇਸ਼ਕ ਦੇ ਮਾਰਿਆਂ ਦੀ, ਜਰਾ ਟੁੰਬ ਕੇ ਅਣਖ ਜਗਾਈਏ ਜੀ। ਫੂਕ ਮਾਰ ਕਲਾਮ ਦੀ ਦਿਲਾਂ ਉੱਤੇ, ਭਾਂਬੜ ਇਸ਼ਕ ਦੇ ਫੇਰ ਮਚਾਈਏ ਜੀ। ਵਿੱਚ ਮਹਿਫਲਾਂ ਪਾ ਤਰਥੱਲ ਦੇਈਏ, ਠੰਡੇ ਦਿਲਾਂ ਵਿੱਚ ਜੋਸ਼ ਭੜਕਾਈਏ ਜੀ। ਪੀੜ ਦਰਦ ਫਿਰਾਕ ਦੀ ਤਾਂਘ ਤੜਫਣ, ਵਿੱਚ ਸ਼ੇਰ ਦੇ ਕਹਿ ਸੁਣਾਈਏ ਜੀ। ਸ਼ੋਖੀ ਸ਼ੇਰ ਦੇ ਵਿੱਚ ਤਾਂ ਮਜ਼ਾ ਆਏ, ਐਵੇਂ ਸ਼ੇਰ ਨੂੰ ਲੀਕ ਨਾ ਲਾਈਏ ਜੀ। ਵਾਰਸ ਵਾਂਗ ਭਰਾਵਾਂ ਦਾ ਨਾਮ ਲੈ ਕੇ, ਵੈਣ ਆਪਣੇ ਯਾਰਾਂ ਦੇ ਪਾਈਏ ਜੀ।